ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ Ship ਦਾ ਪਾਵਰ ਸਟੇਰਿੰਗ। ਜਿਵੇਂ ਕਿ ਬੱਸਾਂ ਦਾ, ਗੱਡੀਆਂ ਦਾ, ਹਰ ਮਸ਼ੀਨਰੀ ਦਾ, ਕਈਆਂ ਦਾ ਹੁੰਦਾ ਪਾਵਰ ਸਟੇਰਿੰਗ, ਤੇ ਇਸੇ ਤਰ੍ਹਾਂ Ship ਦਾ ਵੀ ਹੁੰਦਾ ਜੀ ਪਾਵਰ ਸਟੇਰਿੰਗ। ਤੇ ਇੱਥੋਂ ਆਪਾਂ 20 ਫੁੱਟ ਥੱਲੇ ਜਾ ਕੇ ਦਿਖਾਣਾ ਤੁਹਾਨੂੰ ਪਾਵਰ ਸਟੇਰਿੰਗ Ship ਦਾ। ਤੇ ਆਹ ਲੱਗੀਆਂ ਹੋਈਆਂ ਇੱਧਰ ਪੌੜੀਆਂ ਜੀ, ਪੌੜੀਆਂ ਉੱਤਰ ਕੇ ਆਪਾਂ ਜਾਵਾਂਗੇ 20 ਫੁੱਟ ਥੱਲੇ। ਪੌੜੀਆਂ ਦਾ ਵਿਊ ਜੀ ਕੁਛ ਇਹੋ ਜਿਹਾ, ਤੇ ਥੱਲੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਪਾਵਰ ਸਟੇਰਿੰਗ। ਆਹ ਸਾਰਾ ਇੱਧਰ ਜੀ ਪਾਵਰ ਸਟੇਰਿੰਗ ਦਾ ਸਿਸਟਮ ਲੱਗਾ ਹੋਇਆ ਵਾ, ਮੋਟਰਾਂ ਵਗੈਰਾ ਥੱਲੇ ਮੋਟਰਾਂ ਲੱਗੀਆਂ ਹੋਈਆਂ ਪਾਵਰ ਸਟੇਰਿੰਗ ਦੀਆਂ। ਚਾਰ ਮੋਟਰਾਂ ਲੱਗੀਆਂ ਹੁੰਦੀਆਂ ਇਹਨੂੰ ਪਾਵਰ ਸਟੇਰਿੰਗ ਵਾਸਤੇ। ਦੋ ਇੱਕ ਟਾਈਮ ਚਲਾਉਂਦੇ ਆ ਤੇ ਦੋ ਇੱਕ ਟਾਈਮ ਚਲਾਉਂਦੇ ਆ। ਚਾਰ ਮੋਟਰਾਂ ਹੁੰਦੀਆਂ ਇਹਨੂੰ ਵੈਸੇ ਲੱਗੀਆਂ ਹੋਈਆਂ, ਦੋਨੇ ਅਲੱਗ-ਅਲੱਗ ਟਾਈਮ 'ਤੇ ਚਲਾਉਂਦੇ ਆ, ਸੇਮ ਟਾਈਮ 'ਤੇ ਨਹੀਂ ਚਲਾਉਂਦੇ ਚਾਰੇ। ਸੇਮ ਟਾਈਮ 'ਤੇ ਉਸ ਟਾਈਮ ਚਲਾਉਂਦੇ ਆ ਜਦੋਂ ਕਿ ਪੋਰਟ 'ਤੇ Ship ਲੱਗਣਾ ਹੁੰਦਾ ਵਾ, ਕਿਉਂਕਿ ਫਿਰ ਆਸਾਨੀ ਰਹਿੰਦੀ ਆ ਮੋੜਨ ਵਾਸਤੇ ਇੱਧਰ ਉੱਧਰ ਜਦੋਂ ਕਰਨਾ ਨਾ Ship ਨੂੰ, ਤੇ ਆਸਾਨੀ ਰਹਿੰਦੀ ਆ। ਵੈਸੇ ਆਟੋ ਪਾਇਲਟ 'ਤੇ ਲੱਗਾ ਹੁੰਦਾ Ship ਤੇ ਇੱਕ ਮੋਟਰ ਦੇ ਨਾਲ ਵੀ ਕੰਮ ਚੱਲ ਜਾਂਦਾ ਵਾ। ਆਹ ਇੱਧਰ ਸਾਰਾ ਸਟੋਰ ਆ ਗਿਆ ਜੀ। ਆਹ ਬਿਜਲੀ ਵਾਲਾ ਲੱਗਾ ਹੋਇਆ ਟਰਾਂਸਫਾਰਮਰ ਪੈਨਲ ਜਿੱਦਾਂ ਲੱਗੇ ਹੋਏ ਨਾ ਬਿਜਲੀ ਵਾਸਤੇ। ਜਿੰਨੀਆਂ ਵੀ ਮੋਟਰਾਂ, ਜਿੰਨੀ ਵੀ ਮਸ਼ੀਨਰੀ ਚੱਲ ਰਹੀ ਆ, ਸਾਰੀ ਇਹਦੇ ਨਾਲ ਚੱਲਦੀ ਪਈ ਆ। ਵੇਖੋ, ਮੋਟੀਆਂ ਮੋਟੀਆਂ ਚਾਰ ਵਾਇਰਾਂ ਆਉਣ ਡਈਆਂ ਸੀ ਉੱਪਰੋਂ, ਤੇ ਇਹਦੇ ਨਾਲ ਹੀ ਮੋਟਰਾਂ ਚੱਲਦੀਆਂ ਸਾਰੀਆਂ। ਜਿੰਨੀ ਵੀ ਲਾਈਟਾਂ, ਮੋਟਰਾਂ, ਜੋ ਵੀ ਚੱਲਦਾ ਥੱਲੇ ਇਹਦੇ ਨਾਲ ਹੀ ਚੱਲਦਾ, ਲੱਗਾ ਹੋਇਆ ਟਰਾਂਸਫਾਰਮਰ ਜਿਹਾ ਇੱਥੇ। ਤੇ ਇੱਧਰ ਆ ਸਾਰਾ ਹੀ ਜਿੰਨਾ ਵੀ ਮਟੀਰੀਅਲ ਇੱਥੇ ਯੂਜ਼ ਹੁੰਦਾ ਵਾ Ship ਦੇ ਉੱਪਰ, ਸਾਰਾ ਇੱਥੇ ਪਿਆ ਵਾ ਸਟੋਰ ਦੇ ਵਿੱਚ, ਸਾਰਾ ਅਵੇਲੇਬਲ ਹੁੰਦਾ ਪਹਿਲੋਂ ਤੋਂ ਸਾਡੇ ਕੋਲ। ਤੇ ਆਹ ਜਿੱਦਾਂ ਕਿ ਤੇਲ ਕੈਨੀਆਂ ਦੇ ਵਿੱਚ ਭਰੇ ਪਏ ਆ, ਤੇਲ ਹੋ ਗਿਆ, ਆਇਲ ਮਤਲਬ ਗਰੀਸ ਵਗੈਰਾ। ਆਹ ਸਾਰੀਆਂ ਗਰੀਸਾਂ ਅਲੱਗ ਅਲੱਗ ਨੰਬਰਾਂ ਦੀਆਂ ਪਈਆਂ, ਦੇਖੋ ਬਾਲਟੀਆਂ ਭਰੀਆਂ ਪਈਆਂ। ਇੱਧਰ ਪੀਪੀਆਂ ਜਿਹੀਆਂ ਭਰੀਆਂ ਹੋਈਆਂ ਜਿੰਨੀਆਂ ਵੀ ਸਾਰੇ ਆਇਲ ਗਰੀਸਾਂ ਦੇ। ਆ ਪੈਪ ਇੱਧਰ ਪਏ ਆ, ਪੈਪ, ਰੋਡਾਂ, ਜੋ ਵੀ ਮਤਲਬ ਸਮਾਨ ਦੀ ਲੋੜ ਹੋਵੇ ਤੇ ਇੱਥੋਂ ਆਪਾਂ ਲੈ ਕੇ ਯੂਜ਼ ਕਰ ਸਕਦੇ ਹਾਂ। ਆਹ ਵੱਡੇ ਵੱਡੇ ਪੈਪ ਪਏ ਆ, ਦੇਖੋ ਸਾਰੇ ਪੈਪ, ਰੋਡਾਂ, ਸਕੈਫੋਲਡਿੰਗ ਵਗੈਰਾ, ਹਰ ਚੀਜ਼ ਅਵੇਲੇਬਲ ਹੁੰਦੀ ਆ Ship ਦੇ ਉੱਪਰ। ਇੱਧਰ ਆ ਦੇਖੋ ਸਕੈਫੋਲਡਿੰਗ ਪਈ ਆ, ਸਕੈਫੋਲਡਿੰਗ ਆ।
ਤੇ ਇੱਧਰ ਫਿਰ ਅੱਗੇ ਆ ਦੇਖੋ ਗਰੀਸ ਵਗੈਰਾ ਆ ਗਈਆਂ, ਗਰੀਸਾਂ ਅਲੱਗ-ਅਲੱਗ ਨੰਬਰ ਦੀ ਗਰੀਸ ਹਰ ਮੋਟਰ ਦੇ ਵਿੱਚ ਤੇ ਮਸ਼ੀਨਰੀ ਦੇ ਹਰ ਜਿੰਨੀ ਵੀ ਮਸ਼ੀਨਰੀ ਇੱਥੇ ਲੱਗੀ ਆ, ਹਰ ਮਸ਼ੀਨਰੀ ਦੇ ਵਿੱਚ ਮਤਲਬ ਅਲੱਗ-ਅਲੱਗ ਪੈਂਦੀ ਗਰੀਸ, ਅਲੱਗ-ਅਲੱਗ ਨੰਬਰ ਦੀ ਹੁੰਦੀ ਆ। ਹਰ ਗਰੀਸ ਦਾ ਨੰਬਰ ਅਲੱਗ-ਅਲੱਗ ਆ। ਜਿੰਨੀ ਵੀ ਗਰੀਸ ਇੱਥੇ ਪਈ ਆ ਵੇਖੋ, ਅਲੱਗ-ਅਲੱਗ ਨੰਬਰ ਆ ਹਰ ਗਰੀਸ ਦਾ। ਇੱਧਰ ਵੀ ਸਾਰੀਆਂ ਜਿੰਨੀਆਂ ਵੀ ਆ ਬਾਲਟੀਆਂ ਦਿਸ ਰਹੀਆਂ ਪਈਆਂ, ਜਿੰਨੀਆਂ ਵੀ ਬਾਲਟੀਆਂ ਇੱਧਰ ਪਈਆਂ ਸਾਰੀਆਂ ਗਰੀਸ ਦੀਆਂ ਭਰੀਆਂ ਹੋਈਆਂ, ਅਲੱਗ-ਅਲੱਗ ਨੰਬਰ ਦੀ ਗਰੀਸ ਹੁੰਦੀ ਜਾਣੀ। ਬਹੁਤ ਵੱਡਾ ਸਟੋਰ ਆ ਜਾਣੀ। ਤੇ ਇੱਧਰ ਆਪਣਾ ਆ ਗਿਆ ਉੱਪਰ ਪਾਵਰ ਸਟੇਰਿੰਗ ਦਾ ਸਿਸਟਮ ਜੋ ਵੀ ਲੱਗਾ ਹੋਇਆ। ਆਹ ਡਰਮ ਜਿਹਾ ਜਿਹੜੇ ਦਿਸਣ ਡਿਆ ਉੱਪਰ ਲੱਗੇ ਹੋਏ ਚੌਰਸ ਜਿਹਾ, ਇਹਨਾਂ ਦੇ ਵਿੱਚ ਹੁੰਦਾ ਆ ਆਇਲ, ਹਾਈਡਰੋਲਿਕ ਆਇਲ। ਤੇ ਆਹ ਵੇਖੋ ਜੈਕ ਕਿੰਨੇ ਮੋਟੇ ਮੋਟੇ ਹੈਗੇ ਇਹਦੇ, ਜਿਹੜੇ Ship ਨੂੰ ਕਟਾਈ ਕਰਦੇ ਆ। ਆਹ ਪ੍ਰੈਸ਼ਰ ਗੇਜਾਂ ਲੱਗੀਆਂ ਹੋਈਆਂ ਇੱਧਰ। ਆਹ ਮੋਟਰਾਂ ਆ ਗਈਆਂ, ਚਾਰ ਮੋਟਰਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਪਹਿਲੋਂ। ਆਹ ਦੇਖੋ ਮੋਟਰਾਂ ਵੀ ਬਹੁਤ ਵੱਡੀਆਂ ਵੱਡੀਆਂ ਮੋਟਰਾਂ ਵੀ। ਇਹ ਚਾਰੇ ਮੋਟਰਾਂ ਇੱਕੋ ਟਾਈਮ 'ਤੇ ਨਹੀਂ ਚਲਾਉਂਦੇ, ਜਿੱਦਾਂ ਦੋ ਮੋਟਰਾਂ ਇੱਕ ਦਿਨ ਚਲਾਉਂਦੇ ਤੇ ਦੋ ਇੱਕ ਦਿਨ ਚਲਾਉਂਦੇ ਆ। ਚਾਰੇ ਮੋਟਰਾਂ ਉਸ ਦਿਨ ਚਲਾਉਂਦੇ ਉਸ ਟਾਈਮ ਕਿ ਜਦੋਂ Ship ਨੂੰ ਪੋਰਟ 'ਤੇ ਲਾਉਣਾ ਹੋਵੇ, ਉਸ ਟਾਈਮ ਫਿਰ ਸੌਖਾ ਰਹਿੰਦਾ ਮੋੜਨ ਵਾਸਤੇ Ship ਨੂੰ ਇੱਧਰ ਉੱਧਰ, ਤੇ ਫਿਰ ਚਾਰੇ ਮੋਟਰਾਂ ਚਲਾਉਂਦੇ ਆ। ਆਹ ਡਰੰਮਾਂ ਜਿਹਾਂ ਦੇ ਵਿੱਚ ਦੇਖੋ ਜਿਹੜੇ ਲੱਗੇ ਹੋਏ ਉੱਪਰ, ਇਹਨਾਂ ਦੇ ਵਿੱਚ ਹੁੰਦਾ ਹਾਈਡਰੋਲਿਕ ਆਇਲ। ਆਹ ਲੈਵਲ ਲੱਗਾ ਹੋਇਆ ਆਇਲ ਦਾ ਵਾਸਤੇ, ਪਤਾ ਲੱਗ ਜਾਂਦਾ ਆਇਲ ਹੁਣ ਇਸ ਵਿੱਚ ਕਿੰਨਾ ਆ ਕਿੰਨਾ ਨਹੀਂ। ਆਹ ਸਾਰੇ ਪੈਨਲ ਬੋਰਡ ਲੱਗੇ ਹੋਏ ਆ ਇਲੈਕਟ੍ਰੀਕਲ ਜਿੰਨੇ ਵੀ ਲੱਗੇ ਹੋਏ ਆ। ਤੇ ਇੱਧਰ ਫੋਨ ਵੀ ਲੱਗਾ, ਆਪਾਂ ਬ੍ਰਿਜ ਦੇ ਉੱਪਰ ਕਿਸੇ ਨਾਲ ਗੱਲ ਕਰਨੀ ਹੋਵੇ। ਤੇ ਵੀਡੀਓ ਨੂੰ ਜੀ ਆਪਾਂ ਕਰਦੇ ਹਾਂ ਇੱਥੇ ਹੀ ਖਤਮ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।